ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਪੰਜਾਬ ਦੇ ਮੁੱਖ ਮੰਤਰੀ ਅਤੇ ਆਮ ਆਦਮੀ ਪਾਰਟੀ ਦੀ ਹਾਈ ਕਮਾਨ, ਖਾਸ ਕਰਕੇ ਆਮ ਆਦਮੀ ਪਾਰਟੀ ਦੇ ਕਰਤਾ ਧਰਤਾ ਸੁਪਰੀਮੋ ਅਰਵਿੰਦ ਕੇਜਰੀਵਾਲ ਨੂੰ ਕਿਵੇਂ ਪਤਾ ਲੱਗਿਆ ਕਿ ਹਲਕਾ ਜਲੰਧਰ ਸੈਂਟਰਲ ਤੋਂ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਜਿਹੜੇ ਨੇ ਉਹ ਭਾਰਤੀ ਜਨਤਾ ਪਾਰਟੀ ਦੇ ਵਿੱਚ ਜਾ ਰਹੇ ਨੇ, ਉਸ ਤੋਂ ਪਹਿਲਾਂ ਹੀ ਇਹਨਾਂ ਨੂੰ ਮੁਅੱਤਲ ਕਰ ਦਿੱਤਾ ਜਾਵੇ, ਆਮ ਆਦਮੀ ਪਾਰਟੀ ਦੇ ਵਿੱਚੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਜਾਵੇ। ਚਰਚਾ ਦਾ ਹੁਣ ਵਿਸ਼ਾ ਬਣੇ ਹੋਏ ਨੇ ਰਮਨ ਅਰੋੜਾ। ਇੱਕ ਪਾਸੇ ਪੰਜਾਬ ਸਰਕਾਰ ਦੀ ਨਿਖੇਧੀ ਹੋ ਰਹੀ ਹੈ, ਪੱਚੀ ਵਿਅਕਤੀਆਂ ਦੀ ਮੌਤ ਹੋਈ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ। ਇਵਨ ਦੋ ਕੁੰਵਰ ਵਿਜੇ ਪ੍ਰਤਾਪ ਸਿੰਘ ਇਹ ਵੀ ਕਹਿ ਰਹੇ ਨੇ ਕਿ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਉਦੋਂ ਤੋਂ ਬੜਾ ਰੌਲਾ ਪਾਉਂਦੇ ਸੀ ਜਦੋਂ ਕੈਪਟਨ ਅਮਰਿੰਦਰ ਸਿੰਘ ਦੇ ਰਾਜ ਵਿੱਚ ਜ਼ਹਿਰੀਲੀ ਸ਼ਰਾਬ ਦਾ ਸੇਵਨ ਕੀਤਾ ਗਿਆ ਤੇ ਵਿਅਕਤੀਆਂ ਦੀ ਮੌਤ ਹੋ ਗਈ ਤੇ ਕਤਲ ਦਾ ਪਰਚਾ ਕੀਤਾ ਜਾਵੇ। ਕਤਲ ਦੇ ਜ਼ਿੰਮੇਵਾਰ ਜਿਹੜੇ ਕੈਪਟਨ ਅਮਰਿੰਦਰ ਸਿੰਘ ਨੇ ਰੱਜ ਕੇ ਢੰਡੋਰਾ ਪਿੱਟਿਆ ਸੀ ਇਹ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ, ਤੇ ਉਹਨਾਂ ਨੇ ਕਿਹਾ ਕਿ ਹੁਣ ਦੇਖੋ, ਹੁਣ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਪਤਾ ਨਹੀਂ ਹੈ ਕਿ ਕਤਲ ਦਾ ਪਰਚਾ ਕਿਸ ਤੇ ਹੋਣਾ ਚਾਹੀਦਾ ਹੈ। ਦੂਸਰੇ ਪਾਸੇ ਲੋਕ ਕਈ ਲੋਕ ਇਹ ਵੀ ਕਹਿ ਰਹੇ ਨੇ ਕਿ ਨਹੀਂ, ਲੋਕਾਂ ਦਾ ਧਿਆਨ ਭਟਕਾਉਣ ਦੇ ਲਈ ਇਹ ਚਾਲ ਖੇਡੀ ਗਈ ਹੈ ਰਮਨ ਅਰੋੜਾ ਦੇ ਵਿਰੁੱਧ। ਰਮਨ ਅਰੋੜਾ ਦੀ ਸ਼ੀਤਲ ਅੰਗੁਰਾਲ ਦੇ ਨਾਲ ਵੀ ਬਣਦੀ ਹੈ, ਉਧਰੋਂ ਮਨੋਰੰਜਨ ਕਾਰੀਆ ਦੇ ਨਾਲ ਵੀ ਬਣਦੀ ਹੈ। ਲੇਕਿਨ ਇਹ ਵੀ ਇੱਕ ਗੱਲ ਨਸ਼ਰ ਹੋ ਰਹੀ ਹੈ ਕਿ ਜਿਹੜੇ ਰਮਨ ਅਰੋੜਾ ਨੇ ਉਹ ਸਾਰੇ ਭੇਦ ਜਿਹੜੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਉਸ ਦੇ ਪਰਿਵਾਰ ਦੇ, ਉਸ ਦੀਆਂ ਕਾਲ ਰਿਕਾਰਡਿੰਗਾਂ ਜਿਹੜੀਆਂ ਨੇ ਉਹ ਰਮਨ ਅਰੋੜਾ ਦੇ ਕੋਲ ਨੇ। ਇਸ ਗੱਲ ਦਾ ਖੁਲਾਸਾ ਖੁਦ ਸ਼ੀਤਲ ਅੰਗੁਰਾਲ ਨੇ ਕੀਤਾ ਕਿ ਕਿਸੇ ਵੀ ਸਮੇਂ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮੇਰੇ ਨਾਲ ਟੇਬਲ ਟਾਕ ਕਰ ਸਕਦਾ ਹੈ, ਮੇਰੇ ਕੋਲੋਂ ਸਬੂਤ ਨੇ, ਉਹ ਮੈਂ ਨਸ਼ਰ ਕਰ ਦਿਆਂਗਾ ਜਨਤਾ ਦੇ ਸਾਹਮਣੇ, ਪੰਜਾਬ ਦੀ ਜਨਤਾ ਫੈਸਲਾ ਕਰੇਗੀ ਕੌਣ ਦੋਸ਼ੀ ਹੈ ਕੌਣ ਨਹੀਂ। ਚਲਦੀਆਂ ਜਿਮਨੀ ਚੋਣਾਂ ਦੇ ਵਿੱਚ ਰੱਜ ਕੇ ਹੰਗਾਮਾ ਹੋਇਆ, ਸ਼ੀਤਲ ਅੰਗੁਰਾਲ ਉੱਚੀ ਉੱਚੀ ਧਾਹਾਂ ਮਾਰ ਕੇ ਰੋਏ, ਮੈਂ ਆਪਣੀ ਬੱਚੀ ਦੀ ਸਹੁੰ ਚੱਕਦਾ ਜੀ, ਮੈਂ ਆਪਣੇ ਪੁੱਤਰ ਦੀ ਸਹੁੰ ਚੱਕਦਾ ਜੀ, ਮੈਨੂੰ ਫਲਾਣੇ ਦੀ ਮਾਰ ਪਵੇ ਜੀ, ਢਿਮਕੇ ਦੀ ਮਾਰ ਪਵੇ। ਲੇਕਿਨ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਉਸ ਵੱਲ ਧਿਆਨ ਹੀ ਨਹੀਂ ਦਿੱਤੀ, ਤਵੱਜੋ ਹੀ ਨਹੀਂ ਦਿੱਤੀ। ਫਿਰ ਕੀ ਹੋਇਆ? ਮਹਿੰਦਰਪਾਲ ਜਿਹੜੇ ਜਿੱਤੇ। ਉਸ ਤੋਂ ਬਾਅਦ ਇਹ ਵੀ ਖਬਰ ਆ ਰਹੀਆਂ ਨੇ ਕਿ ਜਿਹੜੇ ਏਡੀਪੀ ਨੇ, ਸੁਖਦੇਵ ਸਿੰਘ ਦੱਸੇ ਜਾ ਰਹੇ ਨੇ, ਉਹਨਾਂ ਨੇ ਨਾਮ ਲਿਆ ਹੈ ਰਮਨ ਅਰੋੜਾ ਦਾ, ਭਾਈ ਜਿਹੜੇ ਪੈਸੇ ਮੈਂ ਬਣਾਉਂਦਾ ਉਹਦੇ ਵਿੱਚੋਂ ਕੁਝ ਹਿੱਸਾ ਜਿਹੜੇ ਨੇ ਰਮਨ ਅਰੋੜਾ ਲੈ ਜਾਂਦੇ ਨੇ। ਉਹਦੇ ਵਿੱਚ ਮਹਿੰਦਰਪਾਲ ਭਗਤ ਦਾ ਨਾਮ ਵੀ ਆ ਰਿਹਾ ਹੈ। ਜਿਹੜੇ ਏਡੀਪੀ ਨੇ ਉਹ ਜਿਹੜੀਆਂ ਸਰਕਾਰੀ ਥਾਂ ਤੇ ਬਿਲਡਿੰਗਾਂ ਨੇ ਉਹਨਾਂ ਨੂੰ ਤਾਲੇ ਲਗਾ ਦਿੰਦੇ ਨੇ, ਜਾਂ ਜਿਹੜੇ ਘਰ ਬਣੇ ਹੋਏ ਨੇ ਉਹਨਾਂ ਨੂੰ ਤਾਲੇ ਲਗਾ ਦਿੰਦੇ ਨੇ। ਉਸ ਤੋਂ ਬਾਅਦ ਕਿ ਲੋਕ ਅਪਰੋਚ ਕਰਦੇ ਨੇ ਰਮਨ ਅਰੋੜਾ ਦੇ ਕੋਲ ਤੇ ਜਾਂ ਮਹਿੰਦਰਪਾਲ ਦੇ ਕੋਲ। ਇਸ ਦੀ ਖਬਰ ਵੀ ਇੱਕ ਨਸ਼ਰ ਹੋ ਰਹੀ ਹੈ।
ਦੂਸਰੇ ਪਾਸੇ ਇੱਕ ਭਾਰਤੀ ਜਨਤਾ ਪਾਰਟੀ ਦੇ ਵੱਡੇ ਆਗੂ ਨੇ ਕਿਹਾ ਹੈ ਕਿ ਕਿਸੇ ਸਮੇਂ ਵੀ ਪਾਸਾ ਪਲਟਿਆ ਜਾ ਸਕਦਾ ਹੈ ਲੁਧਿਆਣੇ ਜਲੰਧਰ ਤੋਂ ਰਮਨ ਅਰੋੜਾ ਵੱਲੋਂ। ਰਮਨ ਅਰੋੜਾ ਦੀ ਆਲਰੇਡੀ ਸੈਟਿੰਗ ਹੋ ਗਈ ਹੈ, ਇਸ ਦੀ ਭਿਣਕ ਲੱਗੀ ਹੈ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਨੂੰ ਕਿ ਕਿਸੇ ਵੀ ਸਮੇਂ ਰਸਮੀ ਤਰੀਕੇ ਦੇ ਨਾਲ ਦਿੱਲੀ ਦੇ ਵਿੱਚ ਜਾ ਕੇ ਅਮਿਤ ਸ਼ਾਹ, ਰਾਜਨਾਥ ਜਾਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਰਮਨ ਅਰੋੜਾ ਦੇ ਗਲ ਦੇ ਵਿੱਚ ਭਾਰਤੀ ਜਨਤਾ ਪਾਰਟੀ ਵਾਲਾ ਪਰਨਾ ਪਾਇਆ ਜਾ ਸਕਦਾ ਹੈ। ਇਸ ਤੋਂ ਪਹਿਲਾਂ ਹੀ ਸਿਕਿਉਰਿਟੀ ਦੀ ਵਾਪਸ ਲੈ ਲੈ ਲਈ ਜਾਵੇ, ਇਸ ਨੂੰ ਅਹਿਸਾਸ ਕਰਵਾਇਆ ਜਾਵੇ ਕਿ ਤੁਸੀਂ ਜਿਹੜੀਆਂ ਅੰਦਰ ਮੀਟਿੰਗਾਂ ਕਰ ਰਹੇ ਹੋ ਨਾ, ਉਹਦਾ ਤੁਹਾਨੂੰ ਇਨਾਮ ਆ ਮਿਲਿਆ ਹੈ ਕਿ ਤੁਹਾਡੀ ਸਿਕਿਉਰਿਟੀ ਅਸੀਂ ਵਾਪਸ ਲੈ ਲਈ ਹੈ। ਸਬਕ ਸਿਖਾਉਣਾ ਚਾਹੁੰਦੇ ਨੇ ਪੰਜਾਬ ਦੇ ਮੁੱਖ ਮੰਤਰੀ ਅਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਰਮਨ ਅਰੋੜਾ ਨੂੰ। ਖਬਰਾਂ ਤਰ੍ਹਾਂ ਤਰ੍ਹਾਂ ਦੀਆਂ ਨਸ਼ਰ ਹੋ ਰਹੀਆਂ ਨੇ, ਲੇਕਿਨ ਰਮਨ ਅਰੋੜਾ ਜੇਕਰ ਉਹ ਸਹੀ ਹੁੰਦੇ, ਉਹਨਾਂ ਨੇ ਬਿਆਨਬਾਜ਼ੀ ਜ਼ਰੂਰ ਕਰਨੀ ਸੀ। ਰਮਨ ਅਰੋੜਾ ਅਤੇ ਰਮਨ ਅਰੋੜਾ ਦਾ ਪਰਿਵਾਰ ਬਿਲਕੁਲ ਚੁੱਪਚਾਪ ਹੈ, ਉਹਨਾਂ ਵੱਲੋਂ ਕੋਈ ਵੀ ਬਿਆਨਬਾਜ਼ੀ ਨਹੀਂ ਕੀਤੀ ਗਈ, ਨਾ ਕਿਸੇ ਉੱਤੇ ਇਲਜ਼ਾਮ ਲਗਾਇਆ ਗਿਆ। ਇਸ ਨੂੰ ਲੈ ਕੇ ਇਸ ਤਰ੍ਹਾਂ ਦੀਆਂ ਖਬਰਾਂ ਨਸ਼ਰ ਹੋ ਰਹੀਆਂ ਨੇ ਕਿ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਂਡ ਦੇ ਟੱਚ ਵਿੱਚ ਨੇ ਰਮਨ ਅਰੋੜਾ, ਕਿਸੇ ਵੀ ਸਮੇਂ ਉਹਨਾਂ ਦਾ ਰਸਮੀ ਤਰੀਕੇ ਦੇ ਨਾਲ ਉਹਨਾਂ ਦੀ ਸ਼ਮੂਲੀਅਤ ਹੋ ਸਕਦੀ ਹੈ ਭਾਰਤੀ ਜਨਤਾ ਪਾਰਟੀ ਵਿੱਚ।